ਜ਼ਿਲ੍ਹਾ tarntaran ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਜੋਹਲ ਢਾਏ ਵਾਲਾ ਦੇ ਨਜ਼ਦੀਕ ਤੋਂ ਸਤਲੁਜ ਦਰਿਆ ਦਾ ਬੰਨ੍ਹ ਬੀਤੇ ਤਿੰਨ ਮਹੀਨੇ ਪਹਿਲਾਂ ਆਏ ਹੜ੍ਹਾਂ ਕਾਰਨ ਟੁੱਟ ਗਿਆ ਸੀ, ਜਿਸ ਕਾਰਨ ਪਿੰਡ ਜੋਹਲ ਢਾਏ ਵਾਲਾ, ਧੁੰਦਾ, ਭੈਲ, ਮੁੰਡਾ, ਪਿੰਡ ਕਲੈਰ, ਗੁੱਜਰਪੁਰਾ, ਕੜਕਾ ਇਸ ਦੀ ਲਪੇਟ ਦੇ ਵਿੱਚ ਆਈ ਅਤੇ ਬੁਰੀ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਕਾਫੀ ਅ, ਫਸਲਾਂ ਦਾ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ। ਉੱਥੇ ਹੀ ਕਿਸਾਨਾਂ ਦੀਆਂ ਇਹਨਾਂ ਜ਼ਮੀਨਾਂ ਦੇ ਵਿੱਚ ਚਾਰ ਤੋਂ ਪੰਜ ਪੰਜ ਫੁੱਟ ਰੇਤਾ ਭਰ ਗਿਆ ਅਤੇ ਕਈ ਜ਼ਮੀਨਾਂ ਦੇ ਵਿੱਚ ਸੌ ਤੋਂ ਪੰਦਰਾਂ ਫੁੱਟ ਡੂੰਘੇ ਟੋਏ ਪਏ, ਜਿਸ ਦੇ ਕਾਰਨ ਕਿਸਾਨਾਂ ਦੀਆਂ ਜ਼ਮੀਨਾਂ ਵੀ ਬਰਬਾਦ ਹੋ ਗਈਆਂ। ਪਰ tarntaran ਪ੍ਰਸ਼ਾਸਨ ਨੇ ਜਿੱਥੇ ਇਹਨਾਂ ਪਿੰਡਾਂ ਦੀ ਕੋਈ ਸਾਰ ਨਹੀਂ ਲਈ ਆ, ਉੱਥੇ ਇਸ ਟੁੱਟੇ ਹੋਏ ਬੰਨ੍ਹ ਨੂੰ ਬੰਨ੍ਹਣ ਦੇ ਲਈ ਇਹਨਾਂ ਪਿੰਡਾਂ ਦੇ ਲੋਕਾਂ ਦੇ ਵੱਲੋਂ ਦਿਨ ਰਾਤ ਇੱਕ ਕੀਤਾ ਗਿਆ। ਇਸ ਉਪਰੰਤ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨਾਂ ਨੇ ਦੱਸਿਆ ਕਿ ਬੀਤੇ ਢਾਈ ਤਿੰਨ ਮਹੀਨੇ ਤੋਂ ਸੰਪਰਦਾਵਾਂ ਦੇ ਸਹਿਯੋਗ ਦੇ ਨਾਲ ਇਸ ਬੰਨ੍ਹ ਨੂੰ ਪੂਰਨ ਤੇ ਲੱਗੇ ਹੋਏ ਹਾਂ, ਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ ਹੈ ਤੇ ਨਾ ਹੀ ਬੰਨ੍ਹ ਤੇ ਕੋਈ ਗੇੜਾ ਮਾਰਿਆ।
ਇਹ ਵੀਰ ਜੀ ਲਗਭਗ ਪੌਣੇ ਤਿੰਨ ਮਹੀਨੇ ਲੱਗ ਗਿਆ ਜਿਹੜਾ ਪਾਣੀ ਦੀ ਮਾਰ ਅਸੀਂ ਪਿਛਲੇ ਲੰਮੇ ਸਮੇਂ ਤੋਂ ਝੱਲਦੇ ਆ ਰਹੇ ਹਾਂ। ਅੱਠ ਤੋਂ ਦਸ ਕਿੱਲੇ ਬੰਨ੍ਹ ਟੁੱਟ ਗਿਆ, ਜਿਹੜਾ ਦੋਹਰਾ ਪਾਣੀ ਆ। ਅਜੇ ਤੱਕ tarntaran ਦਾ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ, ਨਾ ਡੀਸੀ, ਨਾ ਕੋਈ ਐਮਐਲਏ, ਨਾ ਤਹਿਸੀਲਦਾਰ, ਨਾ ਪਟਵਾਰੀ, ਤੇ ਕਿਸੇ ਦਾ ਕੋਈ ਮੌਕਾ ਵੇਖਣ ਨਹੀਂ ਆਇਆ।
ਕਿੰਨਾ ਬੰਨ੍ਹ ਟੁੱਟਾ ਹੈ?
ਇਹ ਬੰਨ੍ਹ ਅੱਠ ਤੋਂ ਨੌ ਕਿੱਲੇ ਦਾ ਲਗਭਗ ਪੂਰਾ ਜਿਹੜਾ ਪਾੜੇ ਪਿਆ, ਜਿਹਦੇ ਵਿੱਚ ਅਜੇ ਵੀ ਦੋ ਢਾਈ ਕਿੱਲੇ ਬੰਨ੍ਹਣ ਵਾਲਾ ਰਹਿੰਦਾ, ਬਹੁਤ ਲੰਮਾ ਪਾੜਿਆ।
ਇਹ ਆਪ ਹੀ ਪੂਰਨ ਦਾ ਕਿ ਨਾਲ ਕੋਈ ਸੰਸਥਾ ਵੀ ਦਈ ਹੈ?
ਇਹਦੇ ਸਾਡੇ ਨਾਲ ਮਹਾਂਪੁਰਸ਼ ਸੰਯੋਗ ਨੇ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ ਔਰ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਮਸ਼ੀਨ ਤਿੰਨ ਮਹੀਨੇ ਦੇ ਲਗਭਗ ਸਾਨੂੰ ਪਾਵਰ ਨਾਲ ਦਿੱਤੀ ਆ। ਔਰ ਬਾਬੇ ਖਡੂਰ ਸਾਹਿਬ ਜੀ ਬਾਬਾ ਸੇਵਾ ਸਿੰਘ ਜੀ, ਉਹ ਇੱਥੇ ਨਾਲੇ ਸੰਗਤ ਦੇ ਨਾਲੇ ਲੰਗਰ ਪ੍ਰਸ਼ਾਦੇ ਦਾ ਪ੍ਰੋਗਰਾਮ ਕਰਦੇ ਆ। ਬਹੁਤ ਚਾਰ ਮਹਾਂਪੁਰਸ਼ ਸੰਤਾਂ ਸੰਪਰਦਾਵਾਂ ਜਿਹੜੀਆਂ ਉਹ ਸਾਡਾ ਸਾਥ ਦੇ ਰਹੀਆਂ ਜੀ।
ਕਿੰਨੀ ਜ਼ਮੀਨ ਹੁਣ ਤੱਕ ਜਿਹੜੀ ਖਰਾਬ ਹੋ ਚੁੱਕੀ ਹੈ ਜੀ?
ਇਹ ਲਗਭਗ ਪਿੰਡ ਧੁੰਦਾ, ਭੈਲ, ਜੌਲ, ਮੁੰਡਾ ਪਿੰਡ ਕਲੇਰ, ਗੁੱਜਰਪੁਰ, ਘੜਕੇ ਤੱਕ ਜਿਹੜੀ ਜ਼ਮੀਨ ਅਠਾਰਾਂ ਤੋਂ ਵੀਹ ਹਜ਼ਾਰ ਏਕੜ ਜ਼ਮੀਨ ਜਿਹੜੀ ਸਾਡੀ ਮਾਲਕੀ ਜ਼ਮੀਨ ਆ, ਉਹ ਖਰਾਬ ਹੋਣ ਡਈ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਸਾਡੇ ਪਾਣੀ ਦਾ ਕੋਈ ਪੱਕਾ ਹੱਲ ਕੀਤਾ ਜਾਵੇ। ਲੰਮਿਆਂ ਕਈਆਂ ਸਾਲਾਂ ਤੋਂ ਪਾਣੀ ਜਿਹੜੀ ਸਾਨੂੰ ਮਾਰ ਕਰ ਰਿਹਾ, ਕਿਉਂਕਿ ਹਰ ਕਿਸਾਨ ਜਿਹੜਾ ਉਹ ਕਰਜ਼ੇ ਦੀ ਮਾਰ ਹੇਠ ਆ। ਤੇ ਜੇ ਇਹ ਕੁਦਰਤੀ ਕਹਿ ਦਿੰਦੇ ਆ ਪਾਣੀ ਆਫਤ ਆ ਗਈ ਆ, ਇਹ ਆਫਤ ਨਹੀਂ, ਇਹ ਸੋਚੀ ਸਮਝੀ ਸਾਜ਼ਿਸ਼ ਆ ਸਰਕਾਰ ਦੀ ਕਿ ਪੰਜਾਬ ਨੂੰ ਫੇਲ ਕਰਨਾ। ਜਿੰਨੀ ਢਾਈ ਕੰਢੇ ਵਾਲੀ ਸਾਡੀ ਬੈਲਟ ਇਹ ਬਹੁਤ ਜਲਦੀ ਪਿੱਛੇ ਚਲ ਗਈ ਔਰ ਸਾਡੀਆਂ ਜ਼ਮੀਨਾਂ ਬਰਬਾਦ ਹੋ ਗਈਆਂ। ਪੰਜ ਪੰਜ ਫੁੱਟ ਜਿਹੜੀ ਪੈਲੀਆਂ 'ਚ ਰੇਤਾ ਤੁਸੀਂ ਵੇਖ ਰਹੇ ਚੜ੍ਹੀ ਆ, ਔਰ ਕਿਤੇ ਨਾ ਕਿਤੇ ਨੇ ਦਰਿਆ ਨਵਾਂ ਜਿਹੜਾ ਬਣਾ ਦਿੱਤਾ। ਆਹ ਜ਼ਮੀਨ ਜਿਹੜੀ ਇਹ ਵਾਂ ਸੀ, ਮੋਟਰਾਂ ਲੱਗੀਆਂ ਸੀ, ਟਰਾਂਸਫਾਰਮਰ ਲੱਗੇ ਸੀ, ਪਰ ਸਾਰੇ ਨੇ ਤਬਾਹ ਕਰ ਦਿੱਤੇ ਜੀ।
ਕੀ ਨਾਮ ਬਾਈ ਤੁਹਾਡਾ?
ਸੁਖਦੇਵ ਸਿੰਘ।
ਤੇ ਕੀ ਮਸਲਾ ਜਿਹੜਾ ਆਪ ਹੀ ਲੱਗੇ ਜੇ ਦਰਿਆ ਦੇ ਬੰਨ੍ਹ ਨੂੰ?
ਦਰਿਆ ਦੇ ਜੀ ਦੋ ਢਾਈ ਮਹੀਨੇ ਹੋ ਗਏ ਸੀ ਜਦੋਂ ਦੇ ਹੜ੍ਹ ਆਇਆ। ਕੋਈ ਸਰਕਾਰੀ ਬੰਦੇ ਨੇ ਕਿਸੇ ਨੇ ਮਦਦ ਨਹੀਂ ਕੀਤੀ ਸਾਡੀ। ਸਾਰੀ ਸੰਗਤ ਆਪ ਹੀ ਡਈ ਹੈ, ਪਿੰਡ ਵਾਲੇ ਇਕੱਠੇ ਹੋ ਗਏ। ਕਿਸੇ ਦੀ ਮੋਟਰ ਨਹੀਂ ਰਹੀ, ਕਿਸੇ ਦਾ ਕੋਠਾ ਨਹੀਂ ਰਿਹਾ। ਝੋਨੇ ਦੇ ਤੇ ਬੜੀ ਦੂਰ ਦੀ ਗੱਲ ਆ ਵੀ ਝੋਨਾ ਬਚਿਆ ਵਾ ਕਿਸੇ ਦਾ। ਰੇਤਾ ਪੈ ਗਈ ਪੰਜ ਪੰਜ ਦਸ ਦਸ ਫੁੱਟ, ਪੈਲੀਆਂ 'ਚ ਖੱਡਾਂ ਪੈ ਗਈਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਕਿੰਨੀਆਂ ਕੁ ਜ਼ਮੀਨਾਂ ਜਿਹੜੀਆਂ ਖਰਾਬ ਹੋਈਆਂ ਨੇ?
ਇਹ ਜ਼ਮੀਨਾਂ ਤੇ ਬਹੁਤ ਜ਼ਿਆਦੀਆਂ ਜੀ, ਆਹ ਤਿੰਨ ਚਾਰ ਪਿੰਡ ਆ ਜਿਹੜੇ ਹੜ੍ਹ ਦੇ ਪੀੜ ਥੱਲੇ ਜ਼ਿਆਦਾ।
ਇੱਕ
ਤੇ ਹੁਣ ਇਹ ਜਿਹੜਾ ਬੰਨ ਬੰਨਣ ਦੇ, ਆਪ ਹੀ ਬੰਨਣ ਦੇ ਲੋਕ ਹੀ ਲੱਗੇ, ਸੰਗਤ ਹੀ?
ਆਪ ਹੀ ਡਏ ਆ, ਬਾਬੇ ਮਦਦ ਕਰਨ ਡਏ ਆ।
ਤੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਇੱਥੇ?
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ ਜੀ। ਬਹੁਤ ਵਾਰ ਡੀਸੀ ਸਾਹਿਬ ਦੇ ਪੇਸ਼ ਹੋਏ ਆ।
ਕਿੰਨੇ ਚਿਰ ਤੋਂ? ਅੱਛਾ, ਕਿੰਨੇ ਮਹੀਨੇ ਹੋ ਚੱਲੇ ਲੱਗਿਆ ਉਹਨਾਂ ਤੁਹਾਨੂੰ?
ਇਹ ਢਾਈ ਤਿੰਨ ਮਹੀਨੇ ਹੋ ਚਲੇ ਜੀ।
ਅੱਛਾ, ਤੇ ਅਜੇ ਤੱਕ ਕੋਈ ਵੀ ਨਹੀਂ ਆਇਆ?
ਨਹੀਂ ਜੀ, ਕੋਈ ਨਹੀਂ।
ਹੁਣ ਮੰਗ ਕੀ ਕਰਦੇ ਤੇ?
ਮੰਗ ਇਹੀ ਕਰਦੇ ਆ ਜੀ, ਪ੍ਰਸ਼ਾਸਨ ਨੂੰ ਆਉਣਾ ਚਾਹੀਦਾ, ਜ਼ਿੰਮੇਵਾਰੀ ਬਣਦੀ ਇਹਨਾਂ ਦੀ, ਪਰ ਸਰਕਾਰ ਨੇ ਕੋਈ ਪੁੱਛ-ਦੱਸ ਨਹੀਂ ਕੀਤੀ। ਅਸੀਂ ਦਸ ਵਾਰ ਡੀਸੀ ਸਾਹਿਬ ਦੇ ਪੇਸ਼ ਹੋਏ ਆ ਵੀ ਕੋਈ ਬੇੜਾ ਸਾਨੂੰ ਲੈ ਦਿਓ, ਕੋਈ ਕਿਸ਼ਤੀ ਲੈ ਦਿਓ। ਉਦੋਂ ਪਾਣੀ ਜ਼ਿਆਦਾ ਸੀ ਜੀ, ਅਸੀਂ ਰੋਟੀ ਪਾਣੀ ਬੰਦਿਆਂ ਦਾ ਲੈ ਜਾ ਕਰੀਏ। ਕਈ ਵਾਰ ਟਰਾਲੀਆਂ ਪਲਟੀਆਂ ਹੋਈਆਂ ਇੱਥੇ, ਪਰ ਇਹਨਾਂ ਕੋਈ ਸੁਣਾਈ ਨਹੀਂ ਕੀਤੀ ਕਿਸੇ ਨੇ।
ਪਿੰਡ ਵੀ ਵਿੱਚ ਘਰ ਵੀ ਹੈਗੇ ਨੇ ਇਹਨਾਂ?
ਘਰ ਹੈਗੇ ਜੀ ਅੱਠ ਦਸ ਬਾਈਕਾਂ ਹੈਗੀਆਂ ਇੱਥੇ।
ਵੀਰ ਜੀ ਤੁਹਾਡਾ
ਨਿਸ਼ਾਨ ਸਿੰਘ ਜੀ।
ਕੀ ਗੱਲ ਹੋਈ ਹੈ, ਕੀ ਕਹਿਣਾ ਚਾਹੁੰਦੇ ਜਿਹੜਾ ਐਡਾ ਨੁਕਸਾਨ ਹੋਇਆ ਤੇ ਬੰਨ ਨੂੰ ਵੀ ਤੁਸੀਂ ਆਪ ਹੀ ਪੂਰਨ ਦੇ?
ਹਾਂਜੀ, ਸੰਸਥਾ ਬਾਬਾ ਕਾਰ ਸੇਵਾ ਵਾਲੇ ਡੈ ਨਾਲ ਸਾਡੇ ਤੇ ਨਾਲ ਸੰਗਤ ਆ ਲਾਗੇ ਪਿੰਡਾਂ ਦੀ। ਇਹ ਤੇ ਚਾਰ ਪੰਜ ਪਿੰਡ ਜੇ- ਜਿਹੜੇ ਜ਼ਿਆਦਾ ਨੁਕਸਾਨ ਚ ਆਏ ਆ, ਮੁੰਡਾ ਪਿੰਡ, ਜੌਲ, ਭੈਲ, ਗੁੱਜਰਪੁਰ, ਘੜਕਾ।
ਕੀ ਗੱਲ, ਬੰਨ ਟੁੱਟਾ ਹੈ?
ਹਾਂਜੀ, ਬੰਨ ਟੁੱਟਾ ਜੀ।
ਕਿੰਨ ਕਿੱਥੋਂ ਤੱਕ ਟੁੱਟਾ ਬੰਨ?
ਇਹ ਜੀ ਬੰਨ ਮੈਂ ਆਪਣਾ ਛੇ ਸੱਤ ਕਿੱਲੇ ਟੁੱਟਾ ਜੀ, ਜਿਹੜਾ ਵਿੱਚੋਂ ਕੁਝ ਕੰਪਲੀਟ ਹੋ ਗਿਆ ਵਾ, ਕੁਝ ਰਹਿੰਦਾ ਨਹੀਂ।
ਇੱਕ ਜਿਹੜਾ ਹੁਣ ਇਧਰਲੇ ਬੰਨੇ ਦਰਿਆ ਜਿਹੜਾ ਵਗਣ ਦਿਆ, ਇਹ ਜ਼ਮੀਨਾਂ ਸੀਗੀਆਂ ਲੋਕਾਂ ਦੀਆਂ?
ਹਾਂਜੀ ਹਾਂਜੀ, ਬਿਲਕੁਲ ਜ਼ਮੀਨਾਂ ਇਹ ਤੋਂ ਢਾਈ ਕਿੱਲੇ ਅੰਦਰ ਬੰਨ ਵੱਜਾ ਸੀ ਪਹਿਲਾਂ ਜੀ, ਉਹ ਹੁਣ ਖੁਰ ਕੇ ਟੁੱਟ ਕੇ ਜਿਹੜਾ ਵਾ ਉਹ ਨਹਿਰ ਦੇ ਇੱਧਰ ਪੈ ਗਿਆ ਜੀ।
ਅੱਛਾ ਤੇ ਇਹਨਾਂ ਦੇ ਵਿੱਚ ਜਿਹੜੀਆਂ ਮੋਟਰਾਂ ਸੀ ਜਾਂ ਹੋਰ ਘਰ ਘੁਰ ਉਹ ਸਭ ਰੁੜ ਗਏ?
ਵਿੱਚੇ ਰੁੜ ਗਏ ਜੀ ਸਭ ਕੁਛ, ਕੁਝ ਰਿਹਾ ਹੀ ਨਹੀਂ ਜੀ। ਪੰਜ ਪੰਜ ਫੁੱਟ ਰੇਤਾ ਪੈ ਗਈ ਆ ਪੈਲੀਆਂ 'ਚ।
ਹੁਣ ਇੱਧਰ ਕਿੰਨਾ ਕਿੰਨਾ ਪਾਣੀ, ਕਿੰਨਾ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ?
ਇਹ ਜੀ ਭੈਲ, ਜੌਲ, ਮੁੰਡਾ ਪਿੰਡ, ਘੜਕਾ, ਗੁੱਜਰਪੁਰ, ਇਹਨਾਂ ਪਿੰਡਾਂ ਦੇ ਵਿੱਚ ਪਾਣੀ ਹਾਲੇ ਵੀ ਹੈਗਾ ਜੀ।
ਪ੍ਰਸ਼ਾਸਨ ਕੋਈ ਆਇਆ ਤੁਹਾਡਾ?
ਕੋਈ ਪ੍ਰਸ਼ਾਸਨ ਨਹੀਂ ਜੀ ਆਇਆ।
ਕੀ ਮੰਗ ਕੀ ਕਰਦੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਇੱਥੇ, ਮਤਲਬ ਕਿ ਕੋਈ ਤੋੜਾ ਆ ਜੇ, ਕੋਈ ਡੀਜ਼ਲ ਦੇ ਜੇ, ਕੋਈ ਕਿੱਦਾਂ ਵਾ, ਜੋ ਸਾਨੂੰ ਇੱਥੇ ਲੋੜੀਂਦੀਆਂ ਚੀਜ਼ਾਂ ਉਹ ਮੁਹੱਈਆ ਕਰਾਈਆਂ ਜਾਣ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਆਏ ਜੇ, ਮੁੰਡਾ ਪਿੰਡ ਜਾਂ ਹੋਰ ਜਿਹੜੇ ਲਾਗੇ ਲਾਗੇ ਪਿੰਡ ਜਿੱਥੇ ਬੰਨ੍ਹ ਟੁੱਟਾ ਵਾ, ਕੀ ਕਹਿਣਾ ਚਾਹੁੰਦੇ ਜੀ?
ਅੱਜ ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਅਮ, ਕੋਟਬੁੱਢਾ ਵੱਲੋਂ ਪਹਿਲਾਂ ਤਾਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹਨਾਂ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਆਪਣੇ ਪੰਜ ਸੱਤ ਪਿੰਡ ਆ, ਉਹਨਾਂ ਦੀ ਸਾਰ ਲੈਣ ਪੁੱਜੇ ਆ, ਜਿਹਦੇ ਵਿੱਚ ਆਪਣੇ ਸਾਥੀ ਦਿਲਬਾਗ ਸਿੰਘ, ਕਾਬਲ ਸਿੰਘ, ਗੁਰਸਾਹਿਬ ਸਿੰਘ, ਸੁਖਚੈਨ ਸਿੰਘ ਜੱਲੋਕੇ ਔਰ ਹਰਜੀਤ ਸਿੰਘ ਇਸ ਇਲਾਕੇ ਦੇ ਜ਼ੋਨ ਦੇ ਪ੍ਰਧਾਨ ਵੀ ਆ ਔਰ ਬਾਕੀ ਸਾਥੀ ਵੀ ਆਪਣੇ ਨਾਲ ਆ। ਔਰ ਲਗਭਗ ਤਿੰਨ ਮਹੀਨੇ ਤੋਂ ਲਗਾਤਾਰ ਜੇ ਪਾਣੀ ਦਾ ਜਿਹੜਾ ਵਾ ਇਹ ਇਨ- ਨਾਲ ਇਹ ਸੰਘਰਸ਼ ਕਰ ਰਹੇ ਆ ਔਰ ਵੱਡੇ ਪੱਧਰ ਤੇ ਕੁਦਰਤ ਦੀ ਕਰੋਪੀ ਨਾਲ, ਬਾਰਿਸ਼ਾਂ ਨਾਲ ਔਰ ਸਰਕਾਰਾਂ ਦੀ ਘਟੀਆ ਨੀਤੀ ਦੇ ਕਾਰਨ ਜਿਹੜਾ ਵਾ ਮਨਮਰਜ਼ੀ ਨਾਲ ਪਾਣੀ ਛੱਡ ਦੇਣਾ ਔਰ ਭਾਖੜਾ ਦੀ ਡੈਮਾਂ ਦੀ, ਹੋਰ ਡੈਮਾਂ ਦੀ ਮੈਨੇਜਮੈਂਟ ਜਿਹੜੀ ਆਪਣੇ ਪੰਜਾਬ ਦੇ ਮੈਂਬਰਸ਼ਿਪ ਖੋਹ ਕੇ ਆਪਣੇ ਹੱਥ 'ਚ ਕਰਕੇ ਸੈਂਟਰ ਨੇ ਤੇ ਵੱਡੇ ਪੱਧਰ ਤੇ ਨੁਕਸਾਨ ਕੀਤਾ।
ਔਰ ਉਹਦੇ ਨਾਲ ਨਾਲ ਅਸੀਂ ਆ ਪਿੱਛੇ ਤੋਂ ਚੱਲ ਕੇ ਵੇਖ ਕੇ ਆਏ ਆ ਜੋ ਭੈਲ ਆ ਜਾਂ ਜੌਲ ਆ, ਮੁੰਡਾ ਪਿੰਡ ਆ ਜਾਂ ਘੜਕਾ ਜੰਮ ਚੰਬਾ ਵਾ ਜਾਂ ਆ ਜਿੰਨੇ ਵੀ ਇੱਧਰ ਪਿੰਡ ਲੱਗਦੇ ਛੇ ਸੱਤ, ਸਾਰੇ ਪਿੰਡਾਂ ਦੇ ਵੱਡੇ ਪੱਧਰ ਤੇ ਇਹ ਜ਼ਮੀਨਾਂ, ਇੱਥੇ ਰਿਹਾਇਸ਼ਾਂ ਔਰ ਬੋ ਜਿਹੜੀਆਂ ਬੰਬੀਆਂ, ਬੋਰ ਜਿਹੜੇ ਆ, ਉਹ ਜਿਹੜਾ ਵਾ ਇੱਕ ਦਰਿਆ ਦਾ ਰੂਪ ਧਾਰ ਕੇ ਤੇ ਜਿਹੜਾ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ। ਵੱਡੇ ਪੱਧਰ ਤੇ ਰੇਤਾ ਪਾ ਕੇ ਲਾਗੇ ਹਵੇਲੀਆਂ ਵੀ ਆ, ਵੱਡੇ ਪੱਧਰ ਤੇ ਨੁਕਸਾਨ ਹੋਇਆ। ਔਰ ਇਹ ਇਲਾ- ਇਲਾਕਾ ਐਡਾ ਵਧੀਆ ਸੀ ਕਿ ਜਿਵੇਂ ਕਸ਼ਮੀਰੀ ਇਲਾਕਾ ਹੁੰਦਾ। ਔਰ ਮੈਂ ਕਹੂੰਗਾ ਕਿ ਐਡੀ ਘਟੀਆ ਸਰਕਾਰ ਕਿ ਜਦੋਂ ਤੋਂ ਵੀ ਇਹ ਬਾਰਿਸ਼ਾਂ ਆਈਆਂ ਜਾਂ ਕੁਦਰਤ ਦੀ ਕਰੋਪੀ ਜਾਂ ਸਰਕਾਰ ਦੀ ਕਰੋਪੀ, ਸਰਕਾਰਾਂ ਦੀ ਕਰੋਪੀ ਨਾਲ ਜਿਹੜੀ ਇਹ ਬਰਬਾਦੀ ਹੋਈ ਆ। ਔਰ ਵੇਖੋ ਕਿੱਡੇ ਦਮਗਜੇ ਮਾਰਦਾ। ਅੱਜ ਵੀ ਇੱਕ ਮਹਾਤਮਾ ਗਾਂਧੀ ਦਾ ਦਿਨ ਮਨਾਇਆ ਇਸ ਸਰਕਾਰ ਨੇ, ਜਿੱਥੇ ਕੇਜਰੀਵਾਲ ਤੇ ਸਾਰੇ ਇਕੱਠੇ ਹੋਏ ਆ। ਅੱਜ ਵੀ ਦੋ ਲਫ਼ਜ਼ ਜਿਹੜੇ ਆ ਭਗਵੰਤ ਮਾਨ ਸੀਐਮ ਤੋਂ ਨਹੀਂ ਨਿਕਲੇ ਕਿ ਜਿਹੜਾ ਅੱਜ ਤੋਂ ਪਹਿਲਾਂ ਕੁਝ ਸਮਾਂ ਪਹਿਲਾਂ ਬੋਲ ਕੇ ਗਿਆ ਸੀ ਕਿ ਜੇ ਸਾਡੇ ਕਿਸਾਨਾਂ ਦਾ ਘਰ ਢਹਿ ਗਿਆ ਜਾਂ ਕੋਈ ਬੋਰ ਖਰਾਬ ਹੋ ਗਏ ਜਾਂ ਕੋਈ ਮੁਰਗੀ ਵੀ ਜਿਹੜੀ ਮਰ ਗਈ, ਮੈਂ ਉਹਦੇ ਵੀ ਪੈਸੇ ਦਊਂਗਾ, ਬੱਕਰੀ ਦੇ ਵੀ ਪੈਸੇ ਦਊਂਗਾ। ਪਰ ਐਡੀ ਘਾਤਕ ਗੱਲ ਆ ਕਿ ਇੱਥੋਂ ਦੇ ਜਿਹੜੇ ਖਡੂਰ ਸਾਹਿਬ ਦੇ ਵਿਧਾਇਕ ਆ ਲਾਲਪੁਰਾ ਜਾਂ ਇੱਥੋਂ ਦੇ ਡੀਸੀ ਆ ਜਾਂ ਪ੍ਰਸ਼ਾਸਨ ਆ, ਅੱਜ ਤੱਕ ਇਹਨਾਂ ਕਿਸਾਨਾਂ ਦੀ ਕੋਈ ਸਾਰ ਲੈਣ ਨਹੀਂ ਆਇਆ। ਅਸੀਂ ਸਰਕਾਰ ਤੋਂ ਪੁਰਜ਼ੋਰ ਇਹ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੀ ਜਿਹੜੀ ਜੋ ਬੰਬੀਆਂ ਆਦਿ ਘਰ ਢਹਿ ਗਏ ਆ ਜਾਂ ਮੋਟਰਾਂ ਕਨੈਕਸ਼ਨ ਸਭ ਖਤਮ ਹੋ ਗਏ, ਰੇਤਾ ਪੈ ਗਈ ਆ, ਉਹਨਾਂ ਨੂੰ ਸੌ ਪਰਸੈਂਟ ਜਿਹੜੀ ਉਹਨਾਂ ਦੀ ਭਰਪਾਈ ਕੀਤੀ ਜਾਵੇ। ਤੇ ਜਿਹੜਾ ਆ ਬੰਨ੍ਹ ਆ ਜਿਹੜਾ ਦਰਿਆ ਦਾ ਰੂਪ ਧਾਰ ਗਿਆ, ਛੇ ਸੱਤਾਂ ਪਿੰਡਾਂ ਦੀ ਜ਼ਮੀਨ ਦਾ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਅਸੀਂ ਐਨ ਆਰ ਆਈ ਭਰਾਵਾਂ ਦੇ ਅੱਗੇ ਵੀ ਬੇਨਤੀ ਕਰਦੇ ਕਿ ਇਹਨਾਂ ਸਾਥੀਆਂ ਨੂੰ ਆਣ ਕੇ ਮਿਲਿਆ ਜਾਵੇ, ਇਹਨਾਂ ਦਾ ਹਾਲ ਚਾਲ ਪੁੱਛ ਪੁੱਛਿਆ ਜਾਵੇ ਔਰ ਇਹਨਾਂ ਦੀ ਮਦਦ ਕੀਤੀ ਜਾਵੇ ਔਰ ਪੰਜਾਬ ਸਰਕਾਰ ਵੀ ਮਦਦ ਕਰੇ। ਔਰ ਸੰਪਰਦਾਵਾਂ ਇੱਥੇ ਚਾਰ ਸੰਪਰਦਾਵਾਂ, ਬਾਬਾ ਸੇਵਾ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਘੋਲਾ ਸਿੰਘ ਜੀ ਔਰ ਬਾਬਾ ਸ- ਲੱਖਾ ਸਿੰਘ ਜੀ, ਇਹ ਸਾਰੇ ਇੱਥੇ ਵੱਡੇ ਰੋਲ ਦੇ ਵਿੱਚ ਸੇਵਾ ਨਿਭਾ ਕੇ ਤੇ ਔਰ ਇਹਨਾਂ ਜਨਤਕ ਲੋਕਾਂ ਦਾ ਸਾਥ ਦੇ ਰਹੇ ਆ। ਉਹ ਜਿਵੇਂ ਇਹ ਸਾਥ ਦੇ ਰਹੇ ਤੇ ਕੁਝ ਸਰਕਾਰਾਂ ਦਾ ਵੀ ਹੱਕ ਬਣਦਾ। ਧੰਨਵਾਦ।